ਤਾਂ ਉਧਰ ਸੁਖਬੀਰ ਸਿੰਘ ਬਾਦਲ ਉੱਤੇ ਗੋਲੀ ਚਲਾਉਣ ਦੀ ਕੋਸ਼ਿਸ਼ ਅਤੇ ਇਰਾਦਾ ਕਤਲ ਕੇਸ ਦੇ ਵਿੱਚ ਨਾਰਾਇਣ ਸਿੰਘ ਚੌੜਾ ਦੀ ਜ਼ਮਾਨਤ ਦੀ ਸੁਣਵਾਈ ਕਰਦਿਆਂ ਸੁਮਿਤ ਘਈ ਵਧੀਕ ਸੈਸ਼ਨ ਜੱਜ ਨੇ ਸਫਾਈ ਪੱਖ ਦੇ ਵਕੀਲ ਦੀਆਂ ਦਲੀਲਾਂ ਦੇ ਨਾਲ ਸਹਿਮਤ ਹੁੰਦਿਆਂ ਨਾਰਾਇਣ ਸਿੰਘ ਚੌੜਾ ਦੀ ਜ਼ਮਾਨਤ ਨੂੰ ਮਨਜ਼ੂਰ ਕਰ ਲਿਆ।
ਹਾਂਜੀ, ਮੇਰਾ ਨਾਮ ਐਡਵੋਕੇਟ ਬਲਜਿੰਦਰ ਸਿੰਘ ਬਾਜਵਾ। ਇਹ ਕੇਸ ਹੈਗਾ ਜੀ 134 ਨੰਬਰ FIR E division ਦੇ ਵਿੱਚ ਕੱਟੀ ਸੀ 2024 ਦੇ ਵਿੱਚ। ਸੁਖਬੀਰ ਬਾਦਲ ਤੇ ਜਿਹੜੀ ਗੋਲੀ ਚੱਲੀ ਸੀ, ਉਹਦੇ ਵਿੱਚ ਅਰੈਸਟ ਕੀਤਾ ਸੀ ਸਰਦਾਰ ਨਾਰਾਇਣ ਸਿੰਘ ਚੌੜੇ ਨੂੰ। ਉਹ ਉਦੋਂ ਤੋਂ ਕੁਝ ਟਾਈਮ ਪੁਲਿਸ ਰਿਮਾਂਡ ਤੇ ਰਹੇ 12 ਕੁ ਦਿਨ। ਉਸ ਤੋਂ ਬਾਅਦ ਉਹਨਾਂ ਨੂੰ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜਤਾ ਸੀਗਾ। ਉਹਨਾਂ ਦੀ ਜਿਹੜੀ ਬੇਲ ਐਪਲੀਕੇਸ਼ਨ ਸੀ, ਉਹ ਸ੍ਰੀਮਾਨ ਜਸਟਿਸ ਸੁਮਿਤ ਘਈ ਦੀ ਕੋਰਟ ਦੇ ਵਿੱਚ ਲੱਗੀ ਸੀਗੀ। ਅੱਜ ਉਹਦੇ ਤੇ ਫੈਸਲਾ ਆਇਆ, ਉਹਨਾਂ ਨੇ ਇਹ ਜਿਹੜੀ ਕੇਸ ਦੇ ਵਿੱਚ ਬੇਲ ਆ ਸਰਦਾਰ ਨਾਰਾਇਣ ਸਿੰਘ ਚੌੜਾ ਨੂੰ ਦੇ ਦਿੱਤੀ ਆ।
ਤੇ ਸਰ, ਕੀ ਕਹਿਣਾ ਚਾਹੋਗੇ, 12 ਦਿਨ ਦਾ ਪੁਲਿਸ ਰਿਮਾਂਡ ਵੀ ਸੀ, ਪੁਲਿਸ ਨੇ ਕਿਸ ਤਰੀਕੇ ਦੀ ਪੁੱਛਗਿੱਛ ਕੀਤੀ, ਕਿਉਂਕਿ ਓਲਡ ਏਜ ਵੀ ਸੀ, ਤਾਂ ਕਿੰਨਾ ਕੁ ਮੁਸ਼ਕਲ ਹੋਇਆ ਬੇਲ ਲੈਣ ਦੇ?
ਤੇ ਬੇਲ ਲੈਣ ਦੇ ਵਿੱਚ ਜਦੋਂ ਪੁਲਿਸ ਨੇ ਚਲਾਨ ਪੇਸ਼ ਕਰਤਾ, 90 ਦਿਨ ਦਾ ਟਾਈਮ ਸੀਗਾ ਚਲਾਨ ਪੇਸ਼ ਕਰਨ ਦਾ, ਉਹਨਾਂ ਨੇ ਚਲਾਨ ਪੇਸ਼ ਕੀਤਾ। ਫਿਰ ਅਸੀਂ ਉਹਦੇ 'ਚ ਸਾਰਾ ਚਲਾਨ ਵੇਖ ਕੇ ਤੇ ਉਹ ਜੱਜ ਸਾਹਿਬ ਦੇ ਸਾਹਮਣੇ ਜਿਹੜੇ ਹੈਗੇ ਸੀਗੇ ਡਾਕੂਮੈਂਟਸ ਉਹ ਰੱਖੇ। ਜੱਜ ਸਾਹਿਬ ਨੇ ਦੋਵਾਂ ਤਰ੍ਹਾਂ ਦੀਆਂ ਦਲੀਲਾਂ ਸੁਣੀਆਂ, ਦਲੀਲਾਂ ਨਾਲ ਸਹਿਮਤ ਹੁੰਦੇ ਹੋਏ ਉਹਨਾਂ ਨੇ ਅੱਜ ਜਿਹੜੀ ਆ ਬੇਲ ਅਲਾਉ ਕਰਤੀ।
ਕਿਹੜੀ ਜੇਲ੍ਹ ਚੋਂ ਰਿਹਾ ਹੋ?
ਉਹ ਇਸ ਟਾਈਮ ਰੋਪੜ ਜੇਲ੍ਹ 'ਚ ਆ, ਰੋਪੜ ਜੇਲ੍ਹ 'ਚੋਂ ਰਿਹਾ ਹੋਣਗੇ।
ਜੀ, ਕਦੋਂ ਤੱਕ ਹੋਣ ਦੀ ਸੰਭਾਵਨਾ ਹੈ?
ਕਰੀਬ ਕੱਲ੍ਹ ਉਹਨਾਂ ਨੂੰ ਰਿਹਾਈ ਜਿਹੜੀ ਆ ਉਹ।